ਆਹ ਬੰਦਾ ਬੋਲਦਾ, ਕਹਿੰਦਾ ਹਾਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇਗੇ, ਹਾਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ। ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੀ ਜਲੂਸ ਨਿਕਲਦਾ ਅੱਜ ਕੱਲ ਦੀ ਕਮੇਡੀਆਂ ਦੇ। ਜਲੂਸ ਹੀ ਹੈ, ਜਲੂਸ ਹੀ ਹੈ, ਇਹ ਤਾਂ ਹੀ ਨਿਕਲੂ।
ਚਲੋ ਅਸੀਂ ਸਿੱਖ ਕੌਮ ਤੋਂ ਮਾਫੀ ਮੰਗਦੇ ਹਾਂ, ਬਾਬਾ ਜੀ ਤੋਂ ਵੀ ਮਾਫੀ ਮੰਗਦੇ ਹਾਂ।
ਉਹਦੇ ਵਿੱਚ ਜੋ ਵੀ ਭੁੱਲ ਚੁੱਕ ਹੋਈ ਹੈ, ਬੇਸ਼ੱਕ ਪ੍ਰਬੰਧਕਾਂ ਕੋਲੋਂ ਹੋ ਗਈ, ਉਹਦੇ ਆਪਾਂ ਸਾਰਿਆਂ ਨੇ ਸੰਗਤ ਵਿੱਚ ਬਹਿ ਕੇ ਮਸ- ਮਸਲਾ ਸੁਲਝਾ ਲਿਆ ਗਿਆ। ਸੋ ਬੇਨਤੀ ਹੈ, ਹੁਣ ਇਸ ਵੀਡੀਓ ਨੂੰ ਅੱਗੇ ਕੋਈ ਜ਼ਿਆਦਾ ਨਾ ਵਧਾਵੇ।
ਸੰਗਰੂਰ ਦੇ ਪਿੰਡ ਜਖੇਪਲ 'ਚ ਰਾਗੀ ਸਿੰਘਾਂ ਅਤੇ ਪਿੰਡ ਦੀ ਗੁਰਦੁਆਰਾ ਕਮੇਟੀ ਵਿਚਾਲੇ ਹੋਇਆ ਵਿਵਾਦ ਆਖਿਰਕਾਰ ਸੁਲਝਾ ਲਿਆ ਗਿਆ ਹੈ। ਗੁਰਦੁਆਰਾ ਕਮੇਟੀ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਆਪਣੀ ਭੁੱਲ ਲਈ ਹੁਣ ਮੁਆਫੀ ਮੰਗੀ ਹੈ। ਦਰਅਸਲ ਰਾਗੀ ਸਿੰਘਾਂ ਨਾਲ ਹੋਏ ਵਿਵਾਦ ਅਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਿੰਡ ਵਾਸੀ ਗੁਰਦੁਆਰਾ ਸਾਹਿਬ 'ਚ ਇਕੱਤਰ ਹੋਏ, ਜਿੱਥੇ ਪਿੰਡ ਵਾਸੀਆਂ ਨੇ ਤਮਾਮ ਸਿੱਖ ਸੰਗਤਾਂ ਤੋਂ ਮੁਆਫੀ ਮੰਗੀ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਕਮੇਟੀ ਲੋਕਲ ਕਮੇਟੀ ਦੇ ਪ੍ਰਧਾਨ ਹਾਂ ਜੀ, ਨਾਮ ਪ੍ਰਕਾਸ਼ ਸਿੰਘ ਮੇਰਾ। ਤੇ ਅਸੀਂ ਸਾਰਿਆਂ ਨੇ ਮਤਲਬ ਜਿਹੜਾ ਕੱਲ੍ਹ ਵਿਵਾਦ ਹੋਇਆ ਸੀ, ਸਾਰਿਆਂ ਨੇ ਇਕੱਠੇ ਹੋ ਕੇ ਨਜਿੱਠ ਲਿਆ ਅਸੀਂ ਨੇ। ਚਲੋ ਉਹਦੇ ਵਿੱਚ ਫਰਕ ਸੀ, ਜਿਹੜੇ ਘਰ ਵਾਲਿਆਂ ਨੇ ਆਏ ਸੀਗੇ, ਉਹਨਾਂ ਨੇ ਗ੍ਰੰਥੀ ਸਿੰਘ ਨਾਲ ਗੱਲਬਾਤ ਕਰੀ, ਸਾਨੂੰ ਪੂਰੀ ਨੌਲੇਜ ਨਹੀਂ ਹੋਈ। ਚਲੋ ਅਸੀਂ ਸਿੱਖ ਕੌਮ ਤੋਂ ਮਾਫੀ ਮੰਗਦੇ ਹਾਂ, ਬਾਬਾ ਜੀ ਤੋਂ ਵੀ ਮਾਫੀ ਮੰਗਦੇ ਹਾਂ ਵੀ ਜਿਹੜਾ ਸਾਡਾ ਲੋਕਲ ਕਮੇਟੀ ਦੇ ਮੈਂਬਰ ਨੇ ਜਾਂ ਗ੍ਰੰਥੀ ਸਿੰਘ ਨੇ, ਉਹਨਾਂ ਦਾ ਅਸੀਂ ਗੋਲਕ ਚ ਪਾਉਣਾ ਕਰਿਆ ਸੀ ਪੈਸੇ, ਵੀ ਬਾਬਾ ਜੀ ਨਾਲ ਸਾਡੀ ਗੱਲ ਨਹੀਂ ਹੋਈ। ਚਲੋ ਵੀ ਇਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਪੂਰੀ ਗੱਲ, ਵੀ ਸਾਨੂੰ ਮਤਲਬ ਵੀ ਉਹਦੇ ਵਿੱਚ ਫਰਕ ਰਹੇਗਾ ਦੱਸਣ 'ਚ, ਵੀ ਚਲੋ ਕੋਈ ਗੱਲਬਾਤ ਹੋਈ ਬਾਅਦ ਘੱਟ, ਅਸੀਂ ਮਾਫੀ ਚਾਹੁੰਦੇ ਹਾਂ ਵੀ ਅੱਗੇ ਨੂੰ ਇਸ ਦਾ ਕੋਈ ਵਿਵਾਦ ਨਹੀਂ ਖੜਾ ਹੋਊਗਾ।
ਉਧਰ ਮਸਲਾ ਸੁਲਝਣ ਤੋਂ ਬਾਅਦ ਰਾਗੀ ਸਿੰਘਾਂ ਨੇ ਵੀ ਵਿਵਾਦ ਵਾਲੀ ਵੀਡੀਓ ਨੂੰ ਅੱਗੇ ਨਾ ਵਧਾਉਣ ਦੀ ਅਪੀਲ ਕੀਤੀ ਹੈ। ਰਾਗੀ ਸਿੰਘਾਂ ਮੁਤਾਬਕ ਪਿੰਡ ਵਾਸੀਆਂ ਨੂੰ ਆਪਣੇ ਕੀਤੇ ਤੇ ਪਛਤਾਵਾ ਹੈ ਅਤੇ ਹੁਣ ਇਸ ਮਸਲੇ ਨੂੰ ਇੱਥੇ ਹੀ ਖਤਮ ਕਰ ਦਿੱਤਾ ਜਾਵੇ।
ਬਾਬਾ ਜੀ, ਕਰ ਦਿਓ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਇਹ ਆਵਾਜ਼ ਪਹੁੰਚ ਰਹੀ ਹੈ, ਸਾਰੇ ਗੁਰਸਿੱਖ ਭਰਾਵਾਂ ਨੂੰ, ਭੈਣ ਭਰਾਵਾਂ ਨੂੰ, ਸਭਨਾਂ ਨੂੰ ਬੇਨਤੀ ਹੈ, ਜਿਹੜਾ ਕੱਲ ਗੁਰਦੁਆਰਾ ਸਾਹਿਬ ਪਿੰਡ ਜਖੇਪਲ ਵਿਖੇ ਇੱਕ ਮਸਲਾ ਹੋ ਗਿਆ ਸੀ ਅ, ਕੀਰਤਨ ਭੇਟਾਂ ਨੂੰ ਲੈ ਕੇ, ਉਹਦੇ ਸਬੰਧ ਵਿੱਚ ਅੱਜ ਸਾਰੇ ਨਗਰ ਦੀ ਸੰਗਤ ਇਕੱਤਰ ਹੋਈ ਹੈ। ਚਾਰੇ ਬੱਸਾਂ ਦੀਆਂ ਪ੍ਰਬੰਧਕ ਕਮੇਟੀਆਂ ਇਕੱਠੀਆਂ ਹੋਈਆਂ ਨੇ, ਸੋ ਨਗਰ ਪੰਚਾਇਤ ਇਕੱਠੀ ਹੋਈ ਹੈ। ਉਹਦੇ ਸਬੰਧ ਵਿੱਚ ਅੱਜ ਸਾਰਾ ਫੈਸਲਾ ਹੋ ਗਿਆ। ਕਿਰਪਾ ਕਰਕੇ ਸੋ ਉਹਦੇ ਵਿੱਚ ਜੋ ਵੀ ਭੁੱਲ ਚੁੱਕ ਹੋਈ ਹੈ, ਬੇਸ਼ੱਕ ਪ੍ਰਬੰਧਕਾਂ ਕੋਲੋਂ ਹੋ ਗਈ, ਉਹਦੇ ਆਪਾਂ ਸਾਰਿਆਂ ਨੇ ਸੰਗਤ ਵਿੱਚ ਬਹਿ ਕੇ ਮਸ- ਮਸਲਾ ਸੁਲਝਾ ਲਿਆ ਗਿਆ। ਸੋ ਬੇਨਤੀ ਹੈ, ਹੁਣ ਇਸ ਵੀਡੀਓ ਨੂੰ ਅੱਗੇ ਕੋਈ ਜ਼ਿਆਦਾ ਨਾ ਵਧਾਵੇ, ਕਿਉਂਕਿ ਸਾਰੇ ਨਗਰ ਦਾ ਫੈਸਲਾ ਹੋ ਗਿਆ। ਉਹਦੇ ਵਿੱਚ ਸਾਰਿਆਂ ਨੇ ਨਗਰ ਦੇ ਭਲੇ ਵਾਸਤੇ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੱਸ ਦਈਏ ਕਿ ਕੱਲ ਰੋਜ਼ ਤੋਂ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਰਾਗੀ ਸਿੰਘ ਅਤੇ ਪਿੰਡ ਵਾਸੀ ਆਪਸ ਵਿੱਚ ਝਗੜਦੇ ਨਜ਼ਰ ਆ ਰਹੇ ਸੀ। ਪਿੰਡ ਵਾਸੀਆਂ ਨੇ ਰਾਗੀ ਸਿੰਘਾਂ ਨੂੰ ਕੀਰਤਨ ਦੌਰਾਨ ਵਾਜੇ ਤੇ ਇਕੱਠੀ ਹੋਈ ਭੇਟਾ ਲੈ ਕੇ ਜਾਣ ਤੋਂ ਰੋਕ ਦਿੱਤਾ ਸੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪਿੰਡ ਵਾਸੀਆਂ ਖਿਲਾਫ ਲੋਕਾਂ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਸੀ। Bureau report, Central Punjab T V.